ਇਹ ਤਾਂ ਸਿੱਖਾਂ ਦਾ ਵਿਰਸਾ ਹੈ। ਭੰਗੜਾ ਪਾਉਣਾ ਤੇ ਬੀਬੀਆਂ ਨੂੰ ਗਿੱਧਾ ਪਾਉਣਾ ਕਹਿੰਦੇ ਆ, ਤੀਆਂ ਦੇ ਤਿਉਹਾਰ ਲਾਉਂਦੇ ਆ, ਇਹ ਸਿੱਖਾਂ ਦਾ ਵਿਰਸਾ ਨਹੀਂ ਹੈ। ਖਾਲਸੇ ਦਾ ਵਿਰਸਾ ਤਾਂ ਸ਼ਸਤਰ ਵਿੱਦਿਆ ਦਾ ਅਭਿਆਸ ਹੈ। ਖਾਲਸੇ ਦਾ ਵਿਰਸਾ ਤਾਂ ਬ੍ਰਹਮ ਵਿੱਦਿਆ ਦਾ ਪੜ੍ਹਨਾ ਹੈ। ਇਹ ਜਿਹੜਾ ਵਿਰਸਾ ਹੈ ਨਾ, ਇਹ ਤਾਂ ਸਾਧ ਸੰਗਤ ਜੀ ਨਾਚਿਆਂ ਦਾ ਵਿਰਸਾ ਹੈ। ਇਹ ਜੀ ਤੀਆਂ ਦੇ ਤਿਉਹਾਰ ਤਾਂ ਬੜੇ ਪੁਰਾਣੇ ਲੱਗਦੇ ਆ, ਉਹ ਮੁਗਲਾਂ ਨੇ ਲਾਉਣੇ ਸ਼ੁਰੂ ਕੀਤੇ ਸੀ, ਪਠਾਣਾਂ ਨੇ। ਉਹ ਜਿਹੜਾ ਉੱਥੋਂ ਦਾ ਹਾਕਮ ਹੋਵੇ ਨਾ ਕਿਸੇ ਇਲਾਕੇ ਦਾ, ਉਹ ਨਗਰ ਵਿੱਚ ਚੌਧਰੀ ਨੂੰ ਸੁਨੇਹਾ ਘੱਲਦਾ ਵੀ ਲੈ ਵੀ ਤੀਆਂ ਦਾ ਤਿਉਹਾਰ ਲਾਓ, ਤੇ ਜਿਹੜੀ ਕੋਈ 7 ਸਾਲ ਤੋਂ ਛੋਟੀ ਹੈ ਉਹ ਨਾ ਆਵੇ, ਤੇ ਜਿਹੜੀ ਉਧਰੋਂ 50 ਸਾਲ ਤੋਂ ਉੱਪਰ ਹੈ ਬਿਰਧ ਉਹ ਨਾ ਆਵੇ, ਬਾਕੀ ਸਾਰੀਆਂ ਬੀਬੀਆਂ ਕੱਢ ਕੇ ਨਗਰ ਚੋਂ ਤੇ ਬਾਹਰ ਤੀਆਂ ਦਾ ਮੇਲਾ ਲਾਓ। ਤੇ ਫਿਰ ਸਾਧ ਸੰਗਤ ਜੀ ਉੱਥੇ ਜਾ ਕਰਕੇ ਨਾ ਧੀਆਂ ਭੈਣਾਂ ਉਹ ਨੱਚਦੀਆਂ ਤੇ ਹਾਕਮ ਬੈਠੇ ਹੋਏ ਉੱਤੇ ਵੇਂਹਦੇ, ਜਿਹੜੀ ਉਹਨਾਂ ਨੂੰ ਫਿਰ ਪਸੰਦ ਆ ਜਾਂਦੀ ਉਹਨੂੰ ਨਾਲ ਹੀ ਚੱਕ ਕੇ ਲੈ ਜਾਂਦੇ। ਦੱਸੋ ਇਹ ਵਿਰਸਾ ਸਿੱਖਾਂ ਦਾ? ਇਹ ਤਾਂ ਸਾਧ ਸੰਗਤ ਜੀ ਕਿੱਡੀ ਅਪਮਾਨਜਨਕ ਗੱਲ ਵੈ। ਤੇ ਫਿਰ ਜਿਹੜੇ ਵੇਖੋ ਅੱਜ ਵੀ ਕਹਿੰਦੇ ਹੁਣ ਕਿਹੜੇ ਮੁਗਲ ਵੇਂਹਦੇ ਆ, ਹੁਣ ਕਿਹੜੇ ਪਠਾਣ ਵੇਂਹਦੇ ਆ, ਹੁਣ ਕਿਹੜੀ ਇਹੋ ਜਿਹੀ ਵਿਵਸਥਾ ਹੈ। ਪਰ ਫਿਰ ਵੀ ਉੱਥੇ ਧੀਆਂ ਭੈਣਾਂ ਜਦੋਂ ਪਿੰਡ 'ਚ ਇੱਕ ਥਾਂ ਤੇ ਹੋ ਕੇ, ਕਈ ਬਾਹਰ ਦੇਸ਼ਾਂ 'ਚ ਥਾਂ ਹੋਰ ਨਹੀਂ, ਗੁਰਦੁਆਰੇ ਸਾਹਿਬ ਕਹਿੰਦੇ ਇੱਕ ਪਾਸੇ ਤੀਆਂ ਲਾ ਲੈਣ ਦਿਓ। ਵੇਖੋ ਸ਼ਰਮ ਕਰੋ, ਇਹ ਕਥਾ ਕੀਰਤਨ ਦਾ ਥਾਂ ਏ, ਇੱਥੇ ਤੁਹਾਨੂੰ ਤੀਆਂ ਲਾਉਣ ਦਈਏ? ਜਦੋਂ ਕਹਿਣ ਵੀ ਉਹ ਹੁਣ ਮੁਗਲ ਪਠਾਣ ਨਹੀਂ ਰਹੇ, ਹੁਣ ਤਾਂ ਸਾਡਾ ਆਪਣਾ ਦੇਸ਼ ਹੈ। ਜਦੋਂ ਪਿੰਡਾਂ 'ਚ ਤੀਆਂ ਲਾਉਂਦੀਆਂ ਨਾ ਕੁੜੀਆਂ ਤੇ ਪਿੰਡ ਦੇ ਮੁਸਟੰਡੇ ਇਕੱਠੇ ਹੋਏ ਹੁੰਦੇ, ਮੁੰਡੇ ਵੀ ਇਕੱਠੇ ਹੋਏ ਹੁੰਦੇ ਸਾਰੇ, ਤੇ ਭਰਾ ਦੀ ਜਦੋਂ ਭੈਣ ਸਾਹਮਣੇ ਨੱਚਦੀ ਹੋਵੇ ਤੇ ਕੀ ਇੱਜ਼ਤ ਰਹਿੰਦੀ ਹੈ? ਤੇ ਬਾਕੀ ਵੇਖ ਵੇਖ ਕੇ ਕਹਿਣ ਵੀ ਉਹ ਫਲਾਨੀ ਬੜਾ ਨੱਚਦੀ, ਤੁਹਾਨੂੰ ਪਤਾ ਹੀ ਹੈ ਕਿ ਕੀ ਉਹ ਅਸ਼ਲੀਲ ਬੋਲ ਫਿਰ ਬੋਲਦੇ ਆ। ਇਹ ਕੋਈ ਖਾਲਸੇ ਦਾ ਵਿਰਸਾ ਹੈ? ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਆਖਿਆ, ਇਸੇ ਸ਼ਲੋਕ ਚੋਂ ਹੀ ਪੰਕਤੀ ਕੱਢ ਕੇ ਕਹਿੰਦੇ ਆ ਜੀ, ਨੱਚਣ ਕੁੱਦਣ ਮਨ ਕਾ ਚਾਉ। ਆ ਸਾਰਾ ਸ਼ਲੋਕ ਇਹ ਹੀ ਹੈ ਮਹਾਰਾਜ ਦੱਸ ਰਹੇ। ਜੇ ਉੱਥੇ ਕਿਹਾ ਜੀ ਸ਼ਲੋਕ ਪੜ੍ਹ ਲਓ, ਕੋਈ ਉਹ ਸੀਗੇ ਅਮਰੀਕਾ ਦੇ ਵਿੱਚ, ਉਹ ਕਹਿੰਦੇ ਅਸੀਂ ਤੀਆਂ ਲਾਉਣਾ ਹੈ, ਤੇ ਉਹ ਭੰਗੜੇ ਦਾ ਕੋਈ ਟੀਚਰ ਬਣਿਆ ਉੱਥੇ, ਤੇ ਉਹਨੇ ਭੰਗੜਾ ਸਿਖਾਇਆ, ਗਿੱਧਾ ਸਿਖਾਇਆ, ਤੇ ਉਹ ਪ੍ਰਬੰਧਕ ਇੱਕ ਕਹਿੰਦਾ ਕਿ ਨਾ ਜੀ, ਇੱਥੇ ਗੁਰਦੁਆਰੇ ਸਾਹਿਬ ਤਾਂ ਗੁਰੂ ਕੀ ਮਰਿਆਦਾ ਨਹੀਂ। ਕਹਿੰਦੇ ਉਹ ਬਾਣੀ 'ਚ ਲਿਖਿਆ, ਨੱਚਣ ਕੁੱਦਣ ਮਨ ਕਾ ਚਾਉ, ਤੇ ਤੁਸੀਂ ਕਿਉਂ ਮਨ੍ਹਾ ਕਰਦੇ ਆ? ਕਹਿੰਦੇ ਸਾਰਾ ਸ਼ਲੋਕ ਪੜ੍ਹਿਆ ਕਿ ਕੱਲੀ ਪੰਕਤੀ ਪੜ੍ਹੀ? ਕਹਿੰਦੇ ਕੱਲੀ ਪੰਕਤੀ ਪੜ੍ਹੀ ਆ, ਇੰਨਾ ਹੀ ਅਰਥ ਸਾਨੂੰ ਬੜਾ, ਬਾਕੀ ਅਸੀਂ ਕੀ ਲੈਣਾ ਹੈ। ਆਪਣੇ ਉੱਲੂ ਸਿੱਧਾ ਕਰਦੇ, ਇਹੋ ਜਿਹੀ ਹਾਲਤ ਹੈ। ਤੇ ਮਹਾਰਾਜ ਜੀ ਦੇ ਉਪਦੇਸ਼ ਤੋਂ ਜਿਹੜੇ ਉਲਟ ਚੱਲਦੇ ਆ ਭਾਈ, ਫਿਰ ਉਹਨਾਂ ਨੂੰ ਖਾਏ ਗਿਆ ਜਮਕਾਲ ਹੀ ਫਿਰ ਹਾਲਤ ਹੋਣੀ ਹੈ ਨਾ, ਕੋਈ ਲਾਭ ਨਹੀਂ ਖੱਟਣਾ। ਇਸ ਤਰ੍ਹਾਂ ਹਜ਼ੂਰ ਕਹਿੰਦੇ ਮਨੁੱਖਾ ਜਨਮ ਹਾਰ ਜਾਂਦੇ ਆ।